ਹਾਂਜੀ, ਗੁੱਡ ਮਾਰਨਿੰਗ ਬੱਚਿਓ। ਕਿਵੇਂ ਹੋ ਸਾਰੇ? ਠੀਕ ਹੋ? ਅੱਜ ਦੀ ਆਪਣੀ ਐਕਟੀਵਿਟੀ ਦਾ ਨਾਮ ਹੈਗਾ ਮੋਟਾ ਪਤਲਾ, ਠੀਕ ਆ? ਇਹ ਇੱਕ ਬੌਧਿਕ ਵਿਕਾਸ ਦੀ ਗਤੀਵਿਧੀ ਆ। ਇਸ ਦੇ ਨਾਲ ਬੱਚੇ ਨੂੰ ਪਤਾ ਲੱਗਦਾ ਕਿਹੜੀ ਚੀਜ਼ ਮੋਟੀ ਆ, ਕਿਹੜੀ ਪਤਲੀ ਆ, ਤੇ ਜਿਹੜੀ ਮੋਟੀ ਚੀਜ਼ ਆ ਉਹ ਕਿੰਨਾ ਏਰੀਆ ਕਵਰ ਕਰਦੀ ਆ, ਵੀ ਕਿੰਨਾ ਮਤਲਬ ਜਿਹੜੀ ਜਗ੍ਹਾ ਹੈਗੀ ਆ, ਕਿੰਨੀ ਜਗ੍ਹਾ ਘੇਰਦੀ ਆ ਉਹ, ਤੇ ਜਿਹੜੀ ਛੋਟੀ ਚੀਜ਼ ਆ ਉਹ ਕਿੰਨਾ ਏਰੀਆ ਕਵਰ ਕਰਦੀ ਆ, ਠੀਕ ਆ? ਇਸ ਗਤੀਵਿਧੀ ਨੂੰ ਕਰਨ ਲਈ ਆਪਣੇ ਕੋਲੇ ਕੋਈ ਸਮਾਨ ਆ। ਆਪਣੇ ਕੋਲੇ ਪੇਪਰ ਰੋਲ ਪਏ ਆ ਦੋ, ਦੋ ਮਾਰਕਰ ਆ, ਟੈਡੀ ਆ, ਬਾਲਸ ਆ, ਠੀਕ ਆ? ਤੁਸੀਂ ਕੀ ਆ, ਤੁਹਾਨੂੰ ਪਹਿਲਾਂ ਮੈਂ ਸਮਝਾਇਆ ਜਿਸ ਤਰ੍ਹਾਂ ਆਪਾਂ ਐਕਟੀਵਿਟੀ ਕਰਨੀ ਆ। ਹਾਂਜੀ, ਕਰੀਏ ਸ਼ੁਰੂ? ਹਾਂਜੀ, ਚਲੋ ਅਨਮੋਲ, ਕਰੋ ਸਟਾਰਟ। ਹਾਂਜੀ ਰਾਮ ਰਤਨ, ਕਿਹੜੀ ਚੀਜ਼ ਮੋਟੀ, ਕਿਹੜੀ ਪਤਲੀ? ਇਹ ਕੀ ਆ? ਮੋਟੀ, ਮੋਟਾ, ਠੀਕ ਹੈ ਜੀ, ਓਕੇ। ਹਾਂਜੀ, ਅੱਗੇ ਕਿਹੜਾ ਮਾਰਕਰ ਮੋਟਾ? ਮੋਟਾ ਕਿ ਪਤਲਾ? ਮੋਟਾ, ਠੀਕ ਹੈ ਜੀ। ਹਾਂਜੀ, ਹੁਣ ਆ ਟੈਡੀ ਆਪਣੇ ਕੋਲੇ, ਕਿਹੜਾ ਟੈਡੀ ਮੋਟਾ, ਕਿਹੜਾ ਪਤਲਾ? ਇਹ ਵਾਲਾ ਕੀ ਆ? ਮੋਟਾ, ਓਕੇ, ਵੈਰੀ ਗੁੱਡ। ਹਾਂਜੀ, ਬਾਲਸ ਦੇ ਵਿੱਚੋਂ ਦੱਸੋ। ਮੋਟਾ, ਠੀਕ ਹੈ ਜੀ, ਓਕੇ, thank you. ਬਾਕੀ ਬੱਚਿਆਂ ਨੂੰ ਵੀ ਸਮਝ ਲੱਗ ਗਈ ਨਾ? ਹੁਣ ਬਾਕੀ ਬੱਚੇ ਆ ਕੇ ਵਾਰੀ-ਵਾਰੀ ਐਕਟੀਵਿਟੀ ਕਰਨਗੇ ਇੱਥੇ ਆ ਕੇ। Okay, thank you.